ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰਮਨਦੀਪ nihang mangu math, ਜਿਹਨੇ ਉਹ ਬੇਦੋਸ਼ੇ ਇੱਕ ਨੌਜਵਾਨ ਦਾ ਕਤਲ ਕੀਤਾ ਸੀ, ਕਹਿੰਦਾ ਸੋਧਾ ਲਾਇਆ, ਬੇਅਦਬੀ ਕਰਦਾ ਸੀ ਫਗਵਾੜੇ ਚੌੜਾ ਖੂਹ ਗੁਰਦੁਆਰੇ ਦੇ ਵਿੱਚ, ਤੇ ਉਹ ਕਪੂਰਥਲਾ ਜੇਲ੍ਹ ਦੇ ਵਿੱਚੋਂ ਫੋਨ ਕਰਦਾ ਹੈ ਹਰਪ੍ਰੀਤ ਮਖੂ ਨੂੰ, ਤੇ ਤਕਰੀਬਨ ਸੱਤ ਛੇ ਸੱਤ ਮਿੰਟ ਦੀ ਗੱਲਬਾਤ ਹੈਗੀ ਹੈ। ਸਭ ਤੋਂ ਪਹਿਲਾਂ ਤਾਂ ਇਹ ਹੈਗਾ ਵੀ ਉਹ ਫੋਨ ਮਖੂ ਨੇ ਕਰਵਾਇਆ ਤੇ ਜਾਂ ਮਖੂ ਨੂੰ ਉਹਨੇ ਕੀਤਾ। ਹੁਣ ਜਦੋਂ ਤੁਸੀਂ ਸਵਾਲ ਕਰਨੇ ਉਦੋਂ ਇਹ ਕਹਿਣਾ ਵੀ ਤੇਰਾ ਕੀ ਢਿੱਡ ਦੁਖਦਾ, ਇੱਦਾਂ ਹੀ ਕਹਿਣਾ ਨਾ ਵੀ ਤੇਰੇ ਕੀ ਦਰਦ ਹੁੰਦਾ, ਇਹੀ ਗੱਲਾਂ ਕਹਿਣੀਆਂ ਨੇ। ਸਾਨੂੰ ਕੁਛ ਨਹੀਂ ਹੁੰਦਾ, ਅਸੀਂ ਤੰਦਰੁਸਤ ਹਾਂ, ਨਾ ਦਵਾਈ ਦੀ ਲੋੜ ਪੈਂਦੀ ਹੈ ਤੇ ਨਾ ਹੀ ਦਵਾਈ ਕਦੇ ਲੈਣੀ ਹੈ, ਸਾਡੇ ਹਾਜ਼ਮੇ ਵਧੀਆ ਨੇ। ਮੈਂ ਸਵਾਲ ਕਰਨ ਲੱਗਾ ਕਿ ਮਖੂ ਇੱਕ ਪ੍ਰਚਾਰਕ ਹੈ, ਮਖੂ ਨੂੰ ਰਮਨਦੀਪ nihang ਮੰਗੂ ਮੱਠ ਵਿੱਚੋਂ ਇਹੋ ਜਿਹਾ ਕੀ ਲੱਭਿਆ ਜਿਹੜਾ ਉਹਦੇ ਨਾਲ ਇੰਟਰਵਿਊ ਕਰਦਾ ਹੈ ਆਡੀਓ ਕਾਲ ਰਾਹੀਂ। ਮੰਗੂ ਮੱਠ ਨੂੰ ਨਾ ਤਾਂ ਦੋ ਸ਼ਬਦ ਬਾਣੀ ਦੇ ਆਉਂਦੇ ਆ ਤੇ ਨਾ ਉਹ ਕਿਤੇ ਸਕੂਲ ਵਿੱਚ ਪੜ੍ਹਿਆ, ਅਨਪੜ੍ਹ ਠੇਠਰ ਹੈ, ਨਸ਼ੇੜੀ ਬੰਦਾ ਹੈ, ਉਹਦਾ ਕੋਈ ਲਾਗਾ ਦੇਗਾ ਨਹੀਂ ਕੌਮ ਦੇ ਨਾਲ। ਇਹਨਾਂ ਦੇ ਛੋਟੇ ਮੋਟੇ ਕਾਰੋਬਾਰ ਸੀ, ਕਿਸੇ ਨੂੰ ਬਲੈਕਮੇਲ ਕਰਨਾ ਤੇ ਕਿਸੇ ਦਾ ਰਾਜੀ ਬੰਦਾ ਵਿੱਚ ਪੈ ਕੇ ਕਰਾਉਣਾ, ਉਹਦੇ ਚਾਰ ਪੈਸੇ ਲੈਣੇ, ਇਹਦੇ ਕੰਮ ਆਹ ਸੀਗੇ। ਸਭ ਤੋਂ ਪਹਿਲਾਂ ਮਖੂ 'ਤੇ ਸਵਾਲ ਹੈ ਵੀ ਜਿਹਨੂੰ ਤੂੰ ਕਾਲ ਕਰਨ ਲੱਗਾ ਜਾਂ ਤੈਨੂੰ ਕਾਲ ਆਈ ਹੈ, ਉਹ ਉਹਦੇ ਵਿੱਚ ਤੂੰ ਦੇਖਿਆ ਕੀ ਹੈ। ਚਲੋ ਫਿਰ ਉਹ ਜਿਹੜਾ ਮੰਗੂ ਮੱਠ ਹੈ nihang ਇੱਦਾਂ ਕਾਲ 'ਤੇ ਲੱਗਾ ਹੋਇਆ ਮਖੂ ਨਾਲ ਵੀ ਜਿਵੇਂ ਪੰਜਾਬ ਦਾ ਡੀ ਜੀ ਪੀ ਹੋਵੇ ਮਖੂ, ਉਸ ਵਕਤ ਗੱਲ ਸੁਣ ਲੂ, ਜੇਲ੍ਹ ਵਿੱਚ ਮਸਲਾ ਹੱਲ ਕਰ ਦੂ। ਫਿਰ ਕਹਿੰਦਾ ਕੀ ਹੈ, ਕਹਿੰਦਾ ਮੈਂ ਸੋਧਾ ਤਾਂ ਲਾ ਤਾ, ਹੁਣ ਮੇਰੇ ਘਰ ਦੇ ਵਿੱਚ ਰਾਸ਼ਨ ਹੈ ਨਹੀਂ, ਮੈਂ ਕਿਰਾਏ 'ਤੇ ਬੈਠਾ ਸੀ, ਕਮਰੇ ਖਾਲੀ ਕਰਾਤੇ, ਮੀਟਰ ਪਟਾ ਦਿੱਤਾ ਗਿਆ, ਮੇਰੇ ਘਰ ਵਾਲੀ ਪੇਕੇ ਰਹਿੰਦੀ ਹੈ, ਇੱਥੇ ਬੈਰਕ ਦੇ ਵਿੱਚ ਮੇਰੇ ਨਾਲ ਗੈਂਗਸਟਰ ਰਹਿੰਦੇ ਨੇ, ਮੈਨੂੰ ਮਾਰ ਸਕਦੇ ਨੇ, ਮੈਨੂੰ ਬੰਦ ਕਮਰੇ ਵਿੱਚ ਰੱਖਿਆ ਜਾਂਦਾ, ਹਨੇਰੇ ਵਿੱਚ ਰੱਖਿਆ ਜਾਂਦਾ, ਪ੍ਰਸ਼ਾਸਨ ਤੰਗ ਕਰਦਾ। ਜਾਣੀ ਕਿ ਇਹੋ ਜਿਹੀਆਂ ਗੱਲਾਂ ਉਹਨੇ ਜੇਲ੍ਹ ਦੇ ਵਿੱਚੋਂ ਫੋਨ ਰਾਹੀਂ ਮਖੂ ਦੇ ਨਾਲ ਕੀਤੀਆਂ। ਹੁਣ ਜਦੋਂ ਮੈਂ ਇਹਨਾਂ ਲੋਕਾਂ ਨੂੰ ਜਾਂ ਇਹਨਾਂ ਖੱਚਾਂ ਨੂੰ ਸਮਝਾਉਣ ਦੀ ਗੱਲ ਕਰਦਾ ਹੁੰਨਾ, ਮੇਰਾ ਮਕਸਦ ਇਹ ਹੁੰਦਾ ਹੈ ਕਿ ਤੁਸੀਂ ਪਹਿਲਾਂ ਕਦੇ ਸੋਚਿਆ ਸੀ ਵੀ ਜਦੋਂ ਅਸੀਂ ਇਹ ਕਦਮ ਪੁੱਟਿਆ, ਅਸੀਂ ਇਹ ਮੁੱਦਾ ਚੁੱਕਿਆ, ਅਸੀਂ ਬੇਅਦਬੀ ਦੇ ਸੰਬੰਧ ਵਿੱਚ ਕਿਸੇ ਨੂੰ ਮਾਰਨ ਲੱਗੇ ਹਾਂ, ਵੀ ਉਦੋਂ ਸਾਡੇ ਨਾਲ ਕੋਈ ਖੜੂਗਾ, ਜਾਂ ਸਾਨੂੰ ਪੰਪ ਮਾਰ ਮਾਰ ਕੇ ਸਾਡੇ ਕੋਲੇ ਪੁੱਠੇ ਕੰਮ ਕਰਾਤੇ ਤੇ ਪੰਪ ਮਾਰਨ ਵਾਲੇ ਬਾਅਦ ਵਿੱਚ ਖੜਦੇ ਨਹੀਂ ਹੁੰਦੇ? ਇਹ ਕਦੇ ਸੋਚਿਆ ਸੀ? ਇਹ ਇਕੱਲੇ ਮੰਗੂ ਮੱਠ ਦੀ ਨਹੀਂ ਗੱਲ, ਉਹ ਤਾਂ ਪਾਗਲ ਹੈਗੇ ਹੈਗਾ ਸੀ, ਨਸ਼ੇੜੀ ਬੰਦਾ ਸੀ। ਹੋ ਸਕਦਾ ਉਹਨੇ ਮਾਰਿਆ ਵੀ ਨਾ ਹੋਵੇ, ਮਾਰਨ ਵਾਲਾ ਵੀ ਕੋਈ ਹੋਰ ਹੋਵੇ, ਕਿਉਂਕਿ ਫੁਕਰੇ ਲੋਕ ਨੇ, ਜੈਕਾਰਾ ਛੱਡ ਕੇ ਪਾਸੇ ਹੋ ਜਾਂਦੇ ਆ, ਮਰਨ ਵਾਲੇ ਹੋਰ ਹੁੰਦੇ ਆ। ਪਰ ਸਵਾਲ ਇਹ ਹੈ ਵੀ ਹੁਣ ਜੇਲ੍ਹ ਵਿੱਚ ਤੁਸੀਂ ਉੱਥੇ ਨਾਨਕੇ ਤਾਂ ਗਏ ਨਹੀਂ, ਉਹ ਤਾਂ ਹੁਣ ਛਿੱਤਰ ਬਣੇ ਹੁੰਦੇ। ਜਿਹੜੀ ਫੈਸਿਲਿਟੀ ਤੁਹਾਨੂੰ ਇੱਥੇ ਪੰਜਾਬ ਵਿੱਚ ਘੁੰਮਦਿਆਂ ਨੂੰ ਮਿਲਦੀ ਸੀ, ਕਿਤੇ ਗੱਡੀ 'ਤੇ ਚੜ੍ਹ ਗਏ, ਕਿਤੇ ਟ੍ਰੇਨ 'ਤੇ ਚੜ੍ਹ ਗਏ, ਕਿਤੇ ਸੁੱਖਾ ਰਗੜ ਲਿਆ, ਕਿਤੇ ਕੁਛ ਕਿਤੇ ਕੁਛ, ਉਹ ਫੈਸਿਲਿਟੀ ਉੱਥੇ ਮਿਲਦੀ ਨਹੀਂ ਹੁਣ। ਇਹ ਬਿਲਕਣ ਤੋਂ ਪਹਿਲਾਂ ਸੋਚਣਾ ਸੀ ਵੀ ਜੋ ਅਸੀਂ ਕਰ ਰਹੇ ਹਾਂ ਵੀ ਸਾਡੇ ਪਿੱਛੇ ਕੋਈ ਖੜੂਗਾ। ਅੱਜ ਤੱਕ ਕੋਈ ਖੜ੍ਹਿਆ? ਬਹੁਤ ਵਾਰੀ ਜਿਹੜੇ ਜੇਲ੍ਹਾਂ ਵਿੱਚ ਇਹੋ ਜਿਹੇ ਕੰਮ ਕਰਕੇ ਗਏ ਹੋਏ ਨੇ, ਉਹਨਾਂ ਦੀ ਬਾਅਦ ਵਿੱਚ ਕੋਈ ਸਾਰ ਲੈਂਦਾ ਨਹੀਂ, ਪਰਿਵਾਰ ਭੁੱਖੇ ਮਰਦੇ ਆ। ਇਹ ਸੱਚਾਈ ਹੈ। ਚਲੋ, ਜਿੰਨੀ ਗੱਲਬਾਤ ਉਹ ਉਹਨੇ ਆਡੀਓ ਕਾਲ ਰਾਹੀਂ ਕੀਤੀ, ਮੈਂ ਓਨੀ ਗੱਲਬਾਤ ਕੀਤੀ ਹੈ। ਤੇ ਫਿਰ ਉਹਨੇ ਜਿਹੜੀ ਆਪਣੀ ਕਥਾ ਕਹਾਣੀ ਸੁਣਾਈ ਹੈ ਕਿ ਮੇਰਾ ਪਰਿਵਾਰ ਦੁਖੀ ਹੈ ਇਸ ਵਕਤ। ਹੁਣ ਉਹਦੇ ਤੇ ਜਿਹੜੇ ਸਾਡੇ ਪੰਜਾਬ ਦੇ ਘੜਾਮ ਚੌਧਰੀ ਜਾਂ ਕੌਮ ਦੇ ਘੜਾਮ ਚੌਧਰੀ ਨੇ, ਜਿਹੜੇ ਕਹਿੰਦੇ ਨੇ ਸੋਧਾ ਲਾ ਦਿਓ, ਅਸੀਂ ਤੁਹਾਡੇ ਨਾਲ ਖੜਾਂਗੇ, ਫਿਕਰ ਨਾ ਕਰਿਓ, ਅਸੀਂ ਪਰਿਵਾਰ ਨੂੰ ਸੰਭਾਲਾਂਗੇ, ਤੇ ਉਹ ਕਿੰਨਾ ਕੁ ਧਿਆਨ ਦਿੰਦੇ ਨੇ ਤੁਸੀਂ ਹੁਣ ਖੁਦ ਦੇਖ ਲਿਓ, ਕਿੰਨਾ ਗੌਰ ਕਰਦੇ ਨੇ। ਹਾਲਾਂਕਿ ਉਹ ਜਿਹੜਾ ਮੰਗੂ ਮੱਠ ਹੈ ਉਹ ਸਿਰੇ ਦਾ ਖੱਚ ਸੀ, ਨਸ਼ੇੜੀ ਸੀ, ਤੇ ਪਰ ਆ ਜਿਹੜੇ ਮਖੂ ਵਰਗੇ ਨੇ ਇਹ ਹੁਣ ਵਿਦਵਾਨ ਵੀ ਨੇ, ਕੌਮ ਦੇ ਪ੍ਰਚਾਰਕ ਵੀ ਨੇ, ਤੇ ਇਹਨਾਂ ਨੂੰ ਕੀ ਚਾਹੀਦਾ? ਇਹਨਾਂ ਨੂੰ ਕੋਈ ਮਤਲਬ ਨਹੀਂ ਮੰਗੂ ਮੱਠ ਮਰਦਾ ਮਰੇ, ਕੌਮ ਢੱਠੇ ਖੂਹ ਜਾਵੇ, ਬਸ ਉਹ ਵੀਡੀਓ ਚਲਾਉਣੀ ਹੈ ਵੀ ਕਿੰਨੇ ਕੁ ਚੱਲ ਜੇ, ਕਿੰਨੇ ਕੁ ਸਾਨੂੰ ਪੈਸੇ ਮਿਲਣ, ਉਹ ਵਿਊ ਆ ਜਾਣ, ਬਸ ਇਹਨਾਂ ਦਾ ਮਤਲਬ ਇਹੀ ਹੈ। ਹੁਣ ਕੀ ਇਹ ਮੰਗੂ ਮੰਗੂ ਮੱਠ ਨੂੰ ਕਹੀਏ ਕਿ ਉਹ ਯੋਧਾ ਹੈ, ਤੇ ਜਾਂ ਇਹਨੂੰ ਮਖੂ ਨੂੰ ਕਹੀਏ ਕਿ ਇਹ ਵਿਦਵਾਨ ਹੈ, ਇਹਨੂੰ ਅਕਲ ਹੈ? ਇਹ ਮੇਰੀਆਂ ਗੱਲਾਂ ਬਹੁਤ ਕੌੜੀਆਂ ਲੱਗਦੀਆਂ ਨੇ, ਪਰ ਸੱਚਾਈ ਹੈ। ਓਨਾ ਕੰਮ ਕਰੋ ਜਿੰਨਾ ਕੁ ਤੁਸੀਂ ਆਪਣੇ ਸਿਰ 'ਤੇ ਬੋਝ ਚੱਕ ਸਕੋ ਆਪਣੀ ਜ਼ਿੰਮੇਵਾਰੀ ਦੇ ਨਾਲ। ਕੋਈ ਕਿਸੇ ਨਾਲ ਅੱਜ ਤੱਕ ਖੜਿਆ ਨਹੀਂ ਤੇ ਨਾ ਕੋਈ ਖੜ੍ਹੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।